ਸੋ ਮੇਰੇ ਨਾਲ ਮੌਜੂਦ ਹੈ ਸਾਬਕਾ MLA KD Bhandari. Bhandari ਸਾਹਿਬ, ਅੱਜ ਵਿਸ਼ੇਸ਼ ਮੀਟਿੰਗ ਹੈ punjab ਸੂਬੇ ਭਰ ਦੀ, ਆਉਣ ਵਾਲੀ ਜਿਹੜੀ ਨਗਰ ਨਿਗਮ ਚੋਣਾਂ ਤੇ ਪੰਚਾਇਤ ਚੋਣਾਂ ਵਾਸਤੇ ਵਿਸ਼ੇਸ਼ ਇਹਨੂੰ ਦੇਖਿਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਕਿਉਂਕਿ ਅੱਜ ਸਾਡੀ ਪ੍ਰਦੇਸ਼ ਦੀ ਕਾਰਜਕਾਰਨੀ ਹੈ, ਜਿਸ ਦੇ ਵਿੱਚ ਪ੍ਰਦੇਸ਼ ਭਰ ਤੋਂ ਸਾਡੇ ਸਾਰੇ ਮੰਡਲ ਪ੍ਰਧਾਨ ਵੀ, ਬਾਕੀ ਜ਼ਿਲ੍ਹੇ ਦੇ ਆਫਿਸ ਬੇਅਰਰ ਸਾਹਿਬਾਨ, ਸਾਰੀ ਸਾਡੀ ਟੀਮ ਆਏਗੀ। ਜੋ ਪਾਰਟੀ ਸਾਨੂੰ ਆਦੇਸ਼ ਦੇਗੀ, ਅਸੀਂ ਉਹਨੂੰ ਆਪਣੇ ਆਪਣੇ ਜਾ ਕੇ ਬੂਥਾਂ ਦੇ ਉੱਪਰ ਇੰਪਲੀਮੈਂਟ ਕਰਾਂਗੇ। ਔਰ ਜੋ ਸੰਗਠਨ ਦੀ ਨਵੀਂ ਰਚਨਾ ਹੋਣੀ ਹੈ, ਉਹਦੇ ਬਾਰੇ, ਮੈਂਬਰਸ਼ਿਪ ਬਾਰੇ ਵੀ ਜੋ ਸਾਨੂੰ ਅੱਜ ਸਾਡੇ ਹਾਈ ਕਮਾਨ ਆਦੇਸ਼ ਦੇਣਗੇ, ਸਾਡੀ ਪੂਰੀ ਟੀਮ ਉਹਦੇ ਇਨ ਬਿਨ ਪਾਲਣਾ ਕਰਕੇ punjab ਦੇ ਵਿੱਚ ਕਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਪਿੰਡਾਂ ਵਿੱਚ ਵੀ, ਸ਼ਹਿਰਾਂ ਵਿੱਚ ਵੀ ਆਪਣਾ ਆਧਾਰ ਹੋਰ ਸਟਰੋਂਗ ਕਰੇ, ਉਹਦੇ ਲਈ ਜੋ ਪਾਰਟੀ ਸਾਨੂੰ ਹਾਈ ਕਮਾਨ ਦੇਗਾ ਆਦੇਸ਼, ਅਸੀਂ ਉਹਦੀ ਪਾਲਣਾ ਆਪਣੇ ਮੰਡਲ ਪ੍ਰਧਾਨ ਰਾਹੀਂ ਕਰਾਵਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਜਿਮਨੀ ਚੋਣ ਦਾ ਕੱਲ੍ਹ ਰਿਜ਼ਲਟ ਆਉਣਾ, ਤੁਹਾਡਾ ਆਪਣਾ ਇਲਾਕਾ ਰਿਹਾ ਜਲੰਧਰ ਵੈਸਟ, ਤੁਸੀਂ ਕਾਫੀ ਇਸ ਵਾਰ ਵੀ ਮਿਹਨਤ ਕੀਤੀ ਹੈ, ਲੱਗ ਰਿਹਾ ਇਸ ਟਾਈਮ Sheetal Angural ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤ ਕਰੂਗਾ?
ਹਾਂ, ਬਿਲਕੁਲ ਜੀ, ਬੜਾ ਸਾਡੇ ਕਾਰਜਕਰਤਾ ਨੇ ਬੜਾ ਜੋਸ਼ ਨਾਲ ਕੰਮ ਕੀਤਾ ਵਾ ਔਰ ਸਾਨੂੰ ਉਮੀਦ ਆ ਵੀ ਅਸੀਂ ਕੱਲ੍ਹ ਵੱਡੀ ਲੀਡ ਦੇ ਨਾਲ ਅਸੀਂ ਉਹ ਸੀਟ ਜਿੱਤ ਕੇ ਪਾਰਟੀ ਝੋਲੀ ਦੇ ਵਿੱਚ ਪਾਵਾਂਗੇ। ਸਾਡੇ ਵਰਕਰ ਨੇ ਬੜੀ ਮਿਹਨਤ ਕੀਤੀ, ਲਗਾਤਾਰ 20 ਦਿਨ ਉੱਥੇ ਬੜੇ ਜ਼ੋਰ ਦੇ ਨਾਲ ਕੰਮ ਕੀਤਾ ਵਾ ਔਰ ਲੋਕਾਂ ਦਾ ਵੀ ਰੁਝਾਨ ਸੀਗਾ ਵੀ ਅਸੀਂ ਜਿਹੜੀ ਵੋਟ ਆ ਭਾਰਤੀ ਜਨਤਾ ਪਾਰਟੀ ਨੂੰ ਪਾਣੀ ਆ ਔਰ ਕੱਲ੍ਹ 12 ਵਜੇ ਤੱਕ ਸਾਨੂੰ ਖੁਸ਼ਖਬਰੀ ਮਿਲ ਜਾਏਗੀ ਕਿ ਅਸੀਂ ਸੀਟ ਜਿੱਤੀ ਹੈਗੀ ਹੈ।
ਕਿਸ ਤਰ੍ਹਾਂ ਦੇਖਦੇ ਹੋ, ਪੂਰੇ ਹੀ punjab ਸਰਕਾਰ, 30 ਚੇਅਰਮੈਨ, ਪੂਰੇ 90 MLA Jalandhar ਦੀ ਦਹਿਲੀਜ਼ 'ਚ ਬਹਿ ਗਏ ਔਰ ਜਲੰਧਰ ਵੈਸਟ ਹਲਕੇ ਦੇ ਵਿੱਚ, ਔਰ ਖਾਸ ਕਰਕੇ ਇੱਕ ਜਾਂ ਭਾਜਪਾ ਦੇ ਉਮੀਦਵਾਰ ਨੂੰ ਜਾਂ ਆਪਣੇ ਪੁਰਾਣੇ MLA Sheetal Angural ਨੂੰ ਹਰਾਉਣ ਵਾਸਤੇ ਸਰਕਾਰ ਬੈਠੀ?
ਇਹ ਤਾਂ ਡੈਮੋਕ੍ਰੇਸੀ ਦਾ ਘਾਣ ਹੋਇਆ ਉੱਥੇ, ਜਿਸ ਤਰੀਕੇ ਦੇ ਨਾਲ ਉੱਥੇ ਧਨ ਔਰ ਬਲ ਦਾ ਪ੍ਰਯੋਗ ਕੀਤਾ ਗਿਆ ਵਾ, ਪੈਸੇ ਦਾ, ਜਿਸ ਤਰੀਕੇ ਨਾਲ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕੀਤਾ ਗਿਆ ਵਾ, ਔਰ ਲੋਕ ਉਸ ਗੱਲ ਤੋਂ ਬੜੇ ਦੁਖੀ ਸੀਗੇ। ਔਰ ਮੈਨੂੰ ਮਹਿਸੂਸ ਹੋ ਰਿਹਾ ਵੀ ਲੋਕ ਜਿਹੜੇ ਹੈ ਨਾ, 90 ਇਹਨਾਂ ਦੇ MLA ਆਏ ਸੀ, ਚੇਅਰਮੈਨ ਆਏ ਸੀਗੇ, ਉਹਨਾਂ ਦੇ ਮੂੰਹ ਤੇ ਚਪੇੜ ਮਾਰਨਗੇ ਕੱਲ੍ਹ ਨੂੰ ਵੀ ਇਹਨਾਂ ਨੂੰ ਹਰਾ ਕੇ ਨਾ ਭਗਵੰਤ ਮਾਨ ਆਪਣੇ ਘਰ ਆਰਾਮ ਨਾਲ ਬੈਠੇਗਾ।
ਬਹੁਤ ਬਹੁਤ ਸ਼ੁਕਰੀਆ ਜੀ।
Thank you.
ਸੋ ਇਹ ਸਨ ਜਲੰਧਰ ਤੋਂ ਸਾਬਕਾ MLA KD Bhandari ਜੀ ਦਾ ਵਿਸ਼ੇਸ਼ ਤੌਰ ਤੇ ਅੱਜ ਲੁਧਿਆਣਾ ਦੀ ਮੀਟਿੰਗ ਬੈਠੇ। ਅੰਦਾਜ਼ ਦੀ ਕਿ ਜਲੰਧਰ ਜਿਮਨੀ ਚੋਣ ਦਾ ਜਿਹੜਾ ਇਲਾਕਾ, ਉਹ ਵੀ ਸਾਬਕਾ ਜਿਹੜੇ ਜਲੰਧਰ ਦੇ MLA KD Bhandari ਜਿਹੜਾ ਵੈਸਟ ਹਲਕਾ ਸੀ, ਤਾਂ ਇੱਕ ਦਾਅਵਾ ਕੀਤਾ ਹੈ ਪੂਰੀ ਸਰਕਾਰ ਬੈਠੀ ਹੈ, ਲੇਕਿਨ ਕਿਤੇ ਨਾ ਕਿਤੇ ਕੱਲ੍ਹ ਜਿਹੜਾ ਰਿਜ਼ਲਟ ਆਏਗਾ 13 ਤਰੀਕ ਨੂੰ, ਉਹ ਕਿਤੇ ਨਾ ਕਿਤੇ punjab ਦੇ ਸਰਕਾਰ ਦੇ ਮੂੰਹ ਤੇ ਇੱਕ ਬਹੁਤ ਵੱਡਾ ਤਮਾਚਾ ਹੋਊਗਾ ਤੇ ਭਾਜਪਾ ਦਾ ਉਮੀਦਵਾਰ Sheetal Angural ਜਲੰਧਰ ਵੈਸਟ ਹਲਕੇ ਤੋਂ ਜਿੱਤ ਪ੍ਰਾਪਤ ਕਰੂਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।